ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪਾਰਲੀਮੈਂਟ ਦੇ ਵਿੱਚ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਨੇ ਤਿੰਨ ਬਿੱਲ ਪੇਸ਼ ਕੀਤੇ, ਜਿਨ੍ਹਾਂ ਚੋਂ ਇੱਕ ਜਿਹੜੀ ਹੈ 130ਵੀਂ ਸੰਵਿਧਾਨ ਦੀ ਜਿਹੜੀ ਸੋਧ ਹੈ, ਸੋਧ ਬਿੱਲ, ਉਹ ਪੇਸ਼ ਕੀਤਾ। ਉਹ ਸੋਧ ਬਿੱਲ ਦੇ ਮੁਤਾਬਕ ਜਿਹੜੇ ਵੀ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਕੇਂਦਰੀ ਜਾਂ ਸੂਬਾਈ ਮੰਤਰੀ, ਜਿਨ੍ਹਾਂ ਨੂੰ ਕਿਸੇ ਕਰਪਸ਼ਨ ਦੇ, ਜਿਹੜੇ ਕਿਸੇ ਅਜਿਹੇ ਅਪਰਾਧਿਕ ਕੇਸ ਦੇ ਵਿੱਚ 30 ਦਿਨ ਤੋਂ ਵੱਧ ਰਹਿ ਲੈਣ, ਜਿਸ ਕੇਸ ਦੀ ਸਜ਼ਾ 5 ਸਾਲ ਜਾਂ ਉਸ ਤੋਂ ਵੱਧ ਹੋਵੇ, ਤਾਂ 31ਵੇਂ ਦਿਨ ਉਹਨਾਂ ਦੀ ਛੁੱਟੀ ਹੋ ਜੂਗੀ, ਉਹ ਅਹੁਦਾ ਉਹਨਾਂ ਨੂੰ ਛੱਡਣਾ ਪਊਗਾ। ਉੱਪਰੋਂ ਦੇਖਿਆ ਲੱਗਦਾ ਹੈ ਵੀ ਜਿਹੜੇ ਬੰਦਿਆਂ ਤੇ ਅਪਰਾਧਿਕ ਮਾਮਲਾ ਦਾਖਲ ਹੋਇਆ ਹੈ, ਉਹ ਤਾਂ ਉਹਦਾ ਮੋਰਲ ਰਾਈਟ, ਮੋਰਲ ਡਿਊਟੀ ਬਣਦੀ ਹੈ ਵੀ ਉਹ ਛੱਡ ਦੇ। ਵੈਸੇ ਇਸ ਤਰ੍ਹਾਂ ਕੁਝ ਲੋਕ ਛੱਡਦੇ ਵੀ ਰਹੇ ਆ। ਕਰਨਾਟਕਾ ਦੇ ਵਿੱਚ ਰਾਮਕ੍ਰਿਸ਼ਨ ਹੈਗੜੇ ਦਾ ਨਾਂ ਕਿਤੇ ਮਾੜਾ ਜਿਹਾ ਵਿੰਗੇ ਤਰੀਕੇ ਨਾਲ ਆ ਗਿਆ ਸੀ, ਉਹਨਾਂ ਨੇ ਰਿਜ਼ਾਈਨ ਕਰਕੇ ਦੁਬਾਰਾ ਚੋਣ ਲੜੀ ਸੀ ਤੇ ਜਿੱਤਿਆ ਸੀ ਫਿਰ ਉਹ। ਪਰ ਇੱਥੇ ਇਹ ਹੈ ਕਿ ਇੱਥੇ ਇਸ ਦੇ ਜਿਹੜੇ ਮੋਰਲ ਪੱਖ ਨਾਲੋਂ ਜ਼ਿਆਦਾ ਪੱਖ ਜਿਹੜਾ ਹੈ, ਉਹ ਭਾਰਤੀ ਜਨਤਾ ਪਾਰਟੀ ਦੀਆਂ ਪਿਛਲੇ 10 ਸਾਲ ਤੋਂ ਜਿਹੜੀਆਂ ਕਲਾਬਾਜ਼ੀਆਂ ਨੇ ਜਾਂ ਜਿਹੜੀਆਂ ਉਹਦੀਆਂ ਚਤਰ ਚਲਾਕੀਆਂ ਨੇ, ਉਹਨਾਂ ਦਾ ਹੀ ਇਹ ਅਗਲਾ ਰੂਪ ਹੈ। ਉਹਨਾਂ ਨੇ ED, CBI, income tax ਦੇ ਛਾਪੇ ਮਰਵਾ ਕੇ, 2022 ਦੇ ਵਿੱਚ ਇੰਡੀਅਨ ਐਕਸਪ੍ਰੈਸ ਨੇ ਇੱਕ ਇਨਵੈਸਟੀਗੇਸ਼ਨ ਕੀਤੀ ਸੀ। ਉਦੋਂ ਜਿਹੜੇ 25 ਆਗੂ, ਜਿਨ੍ਹਾਂ ਚੋਂ 10 ਕਾਂਗਰਸ ਪਾਰਟੀ ਦੇ ਸੀਗੇ ਤੇ ਚਾਰ NCP ਦੇ, ਚਾਰ ਸ਼ਿਵ ਸੈਨਾ ਦੇ, ਤਿੰਨ TMC ਦੇ, ਦੋ TDP ਦੇ, ਇੱਕ ਇੱਕ YSRCP ਤੇ ਸਮਾਜਵਾਦੀ ਪਾਰਟੀ ਦਾ ਸੀ। ਜਿਹੜੇ 25 ਲੀਡਰ ਜਿਨ੍ਹਾਂ ਦੇ ਉੱਤੇ ਬਹੁਤ ਸੰਗੀਨ ਅਪਰਾਧ ਲਾਏ ਹੋਏ ਸੀ ਇਹਨਾਂ ਨੇ ਆਪ ਹੀ, ਉਹ ਜਿਹੜੇ BJP ਚ ਆ ਗਏ, ਉਹਨਾਂ ਚੋਂ 23 ਜਣਿਆਂ ਦੇ ਉੱਤੇ ਉਹ ਕੇਸ ਜਿਹੜੇ ਆ ਰਫੂ ਚੱਕਰ ਹੋ ਗਏ, ਪਤਾ ਹੀ ਨਹੀਂ ਲੱਗਿਆ ਕਿੱਧਰ ਗਏ। ਸੋ ਜਾਂ ਉਹਨਾਂ ਨੂੰ ਠੰਡੇ ਬਸਤੇ 'ਚ ਪਾ ਦਿੰਦੇ ਆ ਜਾਂ ਉਹਨਾਂ ਨੂੰ ਵਿਡਰਾਅ ਕਰ ਲੈਂਦੇ ਆ। ਸੋ ਇਹ ਜਿਹੜਾ ਬਲੈਕਮੇਲਿੰਗ ਦਾ ਇਸ਼ੂ ਹੈ, ਉਸੇ ਦਾ ਹੀ ਇਹ ਅਗਲਾ ਸਟੈਪ ਹੈ। ਤੇ ਇਸ ਸਟੈਪ ਦੇ ਵਿੱਚ ਅਗਲੀ ਗੱਲ ਇਹ ਹੈ ਵੀ ਕਿਸੇ ਸੂਬੇ ਦੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸੇ ਬੰਦੇ ਨੂੰ ਮੰਤਰੀ ਜਾਂ ਮੁੱਖ ਮੰਤਰੀ ਬਣਾਉਂਦੇ ਹੈ ਤੇ ਉਸ ਲੋਕਾਂ ਦੀ ਐਡੀ ਵੱਡੀ ਸ਼ਕਤੀ ਦੇ ਅਗੇਂਸਟ ਉਹਨੂੰ ਝੂਠੇ ਕੇਸ ਦੇ ਵਿੱਚ ਅੰਦਰ ਦਿਓ, 30 ਦਿਨ ਤੋਂ ਵੱਧ ਅੰਦਰ ਰੱਖੋ ਤੇ ਉਹਦਾ ਰਿਜ਼ਾਈਨ ਲਓ ਤੇ ਫਿਰ ਉਦੋਂ ਬਾਅਦ ਬੰਦੇ ਤੋੜ ਕੇ ਆਪਣੀਆਂ ਸਰਕਾਰਾਂ ਬਣਾ ਲਓ। ਤੇ ਇਸ ਦੇ ਨਾਲ ਜਿਹੜਾ ਫੈਡਰਲਿਜ਼ਮ ਹੈ ਸਾਡਾ, ਉਹਦਾ ਵੀ ਉਹ ਹੈ। ਮਹੁਆ ਮੋਇਤਰਾ ਨੇ ਕਿਹਾ ਵੀ ਜਿਹੜੀ ਇਹ ਵੰਡ ਹੈਗੀ ਆਪਸ 'ਚ, ਉਹਦੇ ਉੱਤੇ ਵੀ ਬਹੁਤ ਵੱਡਾ ਖਤਰਾ ਹੈ ਸੂਬਿਆਂ ਦੀ ਤੇ ਕੇਂਦਰ ਸਰਕਾਰ ਦੀ ਅਧਿਕਾਰਾਂ ਦੀ ਵੰਡ। ਜਿਹੜੀਆਂ ਐਗਜ਼ੈਕਟਿਵ ਤੇ ਲੈਜਿਸਲੇਚਰ ਦੇ ਵਿਚਕਾਰ ਜਿਹੜੀ ਨਿਆਂਪਾਲਿਕਾ, ਸੌਰੀ, ਵਿਧਾਨਪਾਲਿਕਾ ਤੇ ਐਗਜ਼ੈਕਟਿਵ ਦੇ ਵਿੱਚ, ਕਾਰਜਪਾਲਿਕਾ ਦੇ ਵਿਚਕਾਰ ਜਿਹੜੀ ਸ਼ਕਤੀਆਂ ਦੀ ਵੰਡ ਹੈ, ਉਹ ਵੀ ਇਹਦੇ ਨਾਲ ਦੂਸਰੀ ਉਹ ਵੀ ਵਿਗੜਦੀ ਹੈ ਕਿ ਜਿਹੜਾ ਜਿਹੜੀ ਵਿਧਾਨ ਪਾਲਿਕਾ ਹੈਗੀ, ਉਹ ਇੱਕ ਕਿਸਮ ਨਾਲ ਇੱਕ ਪੁਲਿਸ ਵਾਲੇ ਬੰਦੇ ਦੇ ਅੰਡਰ ਹੋ ਗਈ, ਉਹਦੇ ਅਧੀਨ ਹੋ ਗਈ ਵੀ ਉਹ ਉਹਨੂੰ ਫੜ ਕੇ ਉਹਦੀ ਆਈ ਉਹ ਕਰ ਰਿਹਾ ਤੇ ਉਹ ਕੇਸ ਇਸ ਕਿਸਮ ਦਾ ਬਣਾਉਂਦਾ, ਇਸ ਲਫਾਜੀ ਇਹੋ ਜਿਹੀ ਰੱਖਦਾ ਕਿ ਉਹਨੂੰ ਜ਼ਮਾਨਤਾਂ ਨਹੀਂ ਹੁੰਦੀਆਂ ਤੇ ਉਹ ਬੰਦੇ ਤੋਂ ਲੋਕਾਂ ਦੀ will ਦੇ ਅਗੇਂਸਟ ਉਸ ਬੰਦੇ ਤੋਂ ਉਹਦੇ ਤੋਂ ਰਿਜ਼ਾਈਨ ਲਿਆ ਜਾਂਦਾ। ਅਸੀਂ ਦੇਖਿਆ ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ, ਸਤਿੰਦਰ ਜੈਨ ਦੇ ਉੱਤੇ ਬਾਅਦ ਚ ਸੀਬੀਆਈ ਨੇ ਕਹਿਤਾ ਵੀ ਇਹਦੇ ਤੇ ਕੋਈ ਕੇਸ ਨਹੀਂ ਗਾ। ਤੇ ਹੁਣ ਜੇ ਇਸ ਤਰੀਕੇ ਨਾਲ ਰਿਜ਼ਾਈਨ ਲਏ ਜਾਣਗੇ ਤਾਂ ਬਾਅਦ ਚ ਆ ਜਾਊਗਾ ਵੀ ਕੇਸ ਤਾਂ ਹੈ ਨਹੀਂ ਸੀ, ਪਰ ਉਹਦੀ ਉਹ ਗਈ। ਤੇ ਜੇ ਕਿਤੇ 2, 4, 10 ਐਮਐਲਏਆਂ ਦਾ ਫਰਕ ਹੋਵੇ ਤਾਂ ਦੂਜੀ ਸਰਕਾਰ ਵੀ ਬਣਾ ਲੈਣੀ ਹੈ ਆਪਾਂ ਨੇ, ਬੀਜੇਪੀ ਨੇ। ਸੋ ਇਹ ਬਿਲਕੁਲ ਹੀ ਡੈਮੋਕ੍ਰੇਸੀ ਦੇ ਅਗੇਂਸਟ ਹੈ। ਤੇ ਜੇ ਬੀਜੇਪੀ ਦਾ ਆਪਦਾ ਕਿਰਦਾਰ ਅਜਿਹਾ ਹੁੰਦਾ ਵੀ ਜਿਹੜਾ ਇੱਕ ਮੰਤਰੀ ਚਾਹੇ ਉਹਦੇ ਤੇ ਕ੍ਰਿਮੀਨਲ ਕੇਸ ਉਸ ਤਰ੍ਹਾਂ ਦਾ ਇਹਨਾਂ ਨੇ ਬਣਨ ਨਹੀਂ ਦਿੱਤਾ। ਅਜੇ ਮਿਸ਼ਰਾ ਟੈਨੀ ਸ਼ਰੇਆਮ ਹੈ ਵੀ ਉਹ ਲਲਕਾਰ ਰਿਹਾ ਵੀਡੀਓ ਦੇ ਵਿੱਚ, ਤੇ ਉਦੋਂ ਬਾਅਦ ਉਹਦਾ ਮੁੰਡਾ ਤੇ ਉਹਦੇ ਨਾਲ ਦੇ ਦੋਸਤ ਜਿਹੜੇ ਆ ਚਾਰ ਪੰਜ ਕਿਸਾਨਾਂ ਨੂੰ ਦਰੜ ਕੇ ਲੰਘ ਜਾਂਦੇ ਆ, ਮਾਰ ਦਿੰਦੇ ਆ, ਤੇ ਉਹ ਬੰਦਾ ਅਖੀਰਲੇ ਸਮੇਂ ਤੱਕ ਸਿਰਫ ਮੰਤਰੀ ਹੀ ਨਹੀਂ ਰਹਿੰਦਾ ਤੇ ਉਹ ਜਿਹੜਾ ਹੈ ਉਹਦੇ ਤੇ ਉਹਨੂੰ ਦੁਬਾਰਾ ਵੀ ਟਿਕਟ ਦਿੱਤੀ ਜਾਂਦੀ ਹੈ। ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਉੱਤੇ ਕਿੰਨੇ ਗੰਭੀਰ ਇਲਜ਼ਾਮ ਨੇ, ਉਹਦੇ ਤੋਂ ਅਸਤੀਫਾ ਨਹੀਂ ਲਿਆ ਜਾਂਦਾ। ਸੋ ਇਸ ਕਰਕੇ ਇਹ ਜਿਹੜੀ ਮੋਰੈਲਿਟੀ ਹੈ ਅਖੌਤੀ, ਇਹਦਾ ਮਖੌਟਾ ਪਾ ਕੇ ਅਸਲ 'ਚ ਇਹ ਡੈਮੋਕ੍ਰੇਸੀ ਦਾ ਘਾਣ ਕਰਨ ਵਾਲੇ ਪਾਸੇ ਤੁਰ ਰਹੇ ਹੈ। ਇੱਕ ਹੋਰ ਵੀ ਰਿਪੋਰਟ ਹੈ ਕਿ ਵੀ ਪਿਛਲੇ ਇਸ ਸਾਲ 1 ਮਾਰਚ ਨੂੰ ਪਾਰਲੀਮੈਂਟ ਦੇ ਵਿੱਚ ਪੰਕਜ ਚੌਧਰੀ, ਜਿਹੜੇ ਮਿਨਿਸਟਰ ਆਫ ਸਟੇਟ ਨੇ ਫਾਈਨਾਂਸ ਦੇ, ਉਹਨਾਂ ਨੇ ਜਵਾਬ ਦਿੱਤਾ ਵੀ ਜਿਹੜੀਆਂ ਪਿੱਛੇ ਜੇ ਅਸੀਂ 193 ਰਾਜਨੀਤੀਵਾਨਾਂ ਦੇ ਉੱਤੇ ਈਡੀ, ਸੀਬੀਆਈ ਦੇ, ਐਨਆਈਏ ਦੇ ਕੇਸ ਨੇਗੇ, ਤੇ ਉਹ ਜਿਹੜੇ ਕੇਸ ਸੀ ਈਡੀ ਦੇ, ਉਹਨਾਂ ਚੋਂ 138 ਜਿਹੜੇ ਹੈ ਪਿਛਲੇ 5 ਸਾਲਾਂ 'ਚ ਹੈ, ਤੇ ਉਹਦੇ ਚੋਂ ਜਿਹੜੇ ਸਿਰਫ ਦੋ ਕੇਸਾਂ ਦੇ ਵਿੱਚ ਸਜ਼ਾ ਹੋਈ ਹੈ, 193 ਚੋਂ ਸਿਰਫ ਦੋ ਕੇਸਾਂ 'ਚ, ਜਾਣੀ 1% ਲੋਕਾਂ ਨੂੰ ਸਜ਼ਾ ਹੋਈ ਹੈ, ਬਾਕੀ ਸਜ਼ਾ ਨਹੀਂ ਹੋਈ। ਇਹਦਾ ਮਤਲਬ ਝੂਠੇ ਹੀ ਕੇਸ ਪਾਏ ਜਾਂਦੇ ਆ। ਸੋ ਝੂਠੇ ਕੇਸਾਂ ਦੇ ਉੱਤੇ ਹੁਣ ਸਰਕਾਰਾਂ ਪਲਟਣ ਦਾ ਵਤੀਰਾ ਬਣਾ ਲਿਆ। ਇੱਕ ਕਹਿੰਦੇ ਆ ਵੀ ਈਸਾ ਮਸੀਹ ਜੀ ਤੋਂ 4 ਸਦੀਆਂ ਪਹਿਲਾਂ ਉਹ ਯੂਨਾਨ ਦੇ ਵਿੱਚ ਜਿਹੜੀ ਸੀ, ਉੱਥੇ ਇੱਕ ਬਾਦਸ਼ਾਹ ਦੇ ਜਿਹੜਾ ਹੈ, ਉਹਦੇ ਸਿਰ ਦੇ ਉੱਤੇ ਵਾਲ ਦੇ ਨਾਲ ਲਟਕਾਈ ਹੋਈ ਨੰਗੀ ਤਲਵਾਰ ਰੱਖੀ ਜਾਂਦੀ ਸੀ, ਜਿਹਨੂੰ ਡੈਮੋਕਲਸ ਸਵਾਰਡ ਕਹਿੰਦੇ ਆ। ਜਾਣੀ ਉਹ ਤਲਵਾਰ ਜਿਹੜੀ 24 ਘੰਟੇ ਤੁਹਾਡੇ ਸਿਰ ਤੇ ਲਟਕ ਰਹੀ ਹੈ ਤੇ ਕਦੇ ਵੀ ਤੁਹਾਡੀ ਖੋਪਰੀ ਪਾੜ ਸਕਦੀ ਹੈ। ਇਸ ਦਾ ਨਾਂ ਅੱਜ ਦਾ ਟੈਲੀਗ੍ਰਾਫ ਅਖਬਾਰ ਨੇ ਨੈਮੋਕਲਸ ਸਵਾਰਡ ਰੱਖਿਆ ਹੈਗਾ, ਮੋਦੀ ਦੀ ਤਲਵਾਰ। ਸੋ ਅਗਲੀ ਗੱਲ ਦੋਸਤੋ, ਕੱਲ੍ਹ ਦਿੱਲੀ ਦੀ ਮੁੱਖ ਮੰਤਰੀ ਰੇਖਾ ਸ਼ਰਮਾ ਦੇ ਉੱਤੇ ਕਿਸੇ ਬੰਦੇ ਨੇ, ਜਿਹੜਾ ਗੁਜਰਾਤ ਤੋਂ ਆਇਆ ਸੀ, ਉਹਨੇ ਥੱਪੜ ਮਾਰਿਆ। ਬਾਕੀ ਘਟਨਾਵਾਂ ਦਾ ਸਾਨੂੰ ਦੱਸਣ ਦੀ ਲੋੜ ਨਹੀਂ। ਅਸੀਂ ਪਹਿਲੀ ਗੱਲ ਤਾਂ ਅਜਿਹੀ ਜਿਹੜੀ ਹਿੰਸਾ ਹੈਗੀ ਕਿਸੇ ਵੀ ਰਾਜਨੀਤਿਕ ਦੇ ਖਿਲਾਫ, ਅਸੀਂ ਬੀਜੇਪੀ ਦੀ ਰਾਜਨੀਤੀ ਦੇ ਬਹੁਤ ਖਿਲਾਫ ਹਾਂ, ਉਹਨਾਂ ਦੀ ਸਿਧਾਂਤਾਂ ਦੇ ਖਿਲਾਫ ਹਾਂ, ਆਰਐਸਐਸ ਦੀ ਵਿਚਾਰਧਾਰਾ ਦੇ ਖਿਲਾਫ ਹਾਂ, ਪਰ ਨਿੱਜੀ ਤੌਰ ਤੇ ਇਸ ਤਰ੍ਹਾਂ ਦੀ ਗੱਲ ਦੇ ਬਹੁਤ ਬਰਖਿਲਾਫ ਹਾਂ। ਦੂਜਾ ਜਿਹੜਾ ਸਰਸਾ ਨੇ ਬਿਆਨ ਦਿੱਤਾ, ਮਨਜਿੰਦਰ ਸਿੰਘ ਸਰਸਾ ਨੇ, ਵੀ ਇਹ ਵਿਰੋਧੀਆਂ ਨੇ ਕਰਾਇਆ, ਉਹ ਬੇਹੂਦਾ ਕਿਸਮ ਦਾ ਬਿਆਨ ਹੈ। ਉਹਨਾਂ ਦੀ ਪੁਲਿਸ ਦੇ ਬਿਆਨ ਪੜ੍ਹ ਲਓ, ਹੋਰ ਦੇ ਪੜ੍ਹ ਲਓ, ਇਹ ਉਹ ਸਟੋਰੀ ਕੁਝ ਹੋਰ ਹੀ ਨਿਕਲਦੀ ਹੈ, ਕੋਈ ਵਿਰੋਧੀਆਂ ਦੀ ਇਹਦੇ 'ਚ ਗੱਲ ਹੈ ਹੀ ਨਹੀਂ ਗੀ। ਇਸ ਤਰ੍ਹਾਂ ਦੇ ਇਲਜ਼ਾਮ ਵੀ ਉਨੇ ਹੀ ਗਲਤ ਨੇਗੇ। ਦੂਸਰਾ ਦੋਸਤੋ, PIL ਪਾਈ ਹੈ ਇੱਕ ਹਾਈ ਕੋਰਟ ਦੇ ਵਿੱਚ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਉਸ PIL ਦੇ ਵਿੱਚ ਜਿਹੜੇ ਪਿੱਛੇ ਆਪਣੇ ਗੁੜਗਾਉਂ ਦੇ ਵਿੱਚ ਜਿਹੜੇ ਪੱਛਮੀ ਬੰਗਾਲ ਤੋਂ ਆਏ ਹੋਏ ਲੋਕ ਸੀਗੇ, ਉਹਨਾਂ ਨੂੰ ਬੜੇ ਬੇਰਹਿਮੀ ਦੇ ਨਾਲ ਫੜ ਫੜ ਕੇ ਅੰਦਰ ਦਿੱਤਾ ਗਿਆ, ਕੋਈ ਤਰੀਕਾ ਨਹੀਂ ਅਪਣਾਇਆ ਗਿਆ। ਉਹ ਇੱਥੇ ਉਸ PIL ਦੇ ਵਿੱਚ ਪੁੱਛਿਆ ਗਿਆ ਹਰਿਆਣਾ ਸਰਕਾਰ ਨੂੰ ਕਿ ਵੀ ਤੁਸੀਂ ਦੱਸੋ ਵੀ ਕੀ SOP ਬਣਾਇਆ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਇਹਦੇ ਲਈ ਕੀ ਬਣਾਇਆ ਹੈ? ਉਹ ਕਹਿੰਦੇ ਜੀ ਸਾਨੂੰ ਤਾਂ ਹੋਮ ਮਿਨਿਸਟਰੀ ਨੇ ਕਿਹਾ ਸੀਗਾ ਸਾਰੇ ਸੂਬਿਆਂ ਨੂੰ ਵੀ ਬੰਗਲਾਦੇਸ਼ੀਆਂ ਤੇ ਉਹਨਾਂ ਨੂੰ ਆਪਾਂ ਨੇ ਕਰਨਾ ਹੈ। ਕਹਿੰਦੇ ਉਹ ਤੌਰ ਤਰੀਕਾ ਕੀ ਹੈ, ਉਹਨਾਂ ਦੀ ਪਛਾਣ ਕਿਵੇਂ ਕਰਨੀ ਹੈ, ਕਿਵੇਂ ਪਤਾ ਲੱਗੂਗਾ ਵੀ ਇਹ ਬੰਗਲਾਦੇਸ਼ੀ ਹੈ ਕਿ ਨਹੀਂ ਹੈ, ਉਹਦਾ ਕੀ ਪ੍ਰੋਸੀਜਰ ਹੈ ਤੁਹਾਡਾ? ਉਹ ਪ੍ਰੋਸੀਜਰ ਕੋਈ ਹੈ ਹੀ ਨਹੀਂ ਸੀ, ਨਾ ਉਹਨਾਂ ਨੇ ਦਿੱਤਾ ਨਾ ਉਹਨਾਂ ਨੇ ਦਿੱਤਾ। ਕੋਈ ਵੀ ਬੰਦਾ ਜਿਹਨੂੰ ਤੁਸੀਂ ਚਾਹੇ ਮੁਸਲਮਾਨ ਦੇਖ ਕੇ ਉਹਨੂੰ ਅੰਦਰ ਦੇ ਦਿਓ, ਚਾਹੇ ਉਹਨੂੰ ਮੁਸਲਮਾਨ ਤੇ ਬੰਗਾਲੀ ਦੇਖ ਕੇ ਦੇ ਦਿਓ, ਉਹ ਅੰਦਰ ਦਿੱਤੇ ਗਏ। ਤੇ ਬਹੁਤ ਸਾਰੇ ਲੋਕ, ਮੈਨੂੰ ਐਂ ਲੱਗਦਾ ਵੀ ਅੱਜ ਤੱਕ ਇਹ ਖਬਰ ਨਹੀਂ ਪੜ੍ਹੀ ਵੀ ਇਸ ਗੁੜਗਾਉਂ ਦੇ ਵਿੱਚੋਂ ਅਸਲੀ ਬੰਗਲਾਦੇਸ਼ੀ ਜਿਹੜੇ ਸੀ ਸਹੀ, ਉਹ ਕਿੰਨੇ ਕੁ ਸੀ। ਤੇ ਹਜ਼ਾਰਾਂ ਬੰਦਿਆਂ ਨੂੰ ਮਤਲਬ ਤੁਸੀਂ ਪਰੇਸ਼ਾਨ ਕਰ ਦਿੱਤਾ। ਉੱਥੋਂ ਬੰਗਾਲ ਦੀਆਂ ਪੰਚਾਇਤਾਂ, ਉੱਥੋਂ ਦੀ ਪੁਲਿਸ ਲਿਖ ਲਿਖ ਕੇ ਦੇ ਰਹੀ ਹੈ ਵੀ ਇਹ ਬੰਦਾ ਇੱਥੋਂ ਦਾ, ਫੇਰ ਵੀ ਕਈ ਕਈ ਦਿਨ ਉਹਨੂੰ ਪਰੇਸ਼ਾਨ ਕੀਤਾ ਜਾਂਦਾ ਰਿਹਾ। ਦੇਖਦੇ ਹਾਂ ਹੁਣ ਹਾਈ ਕੋਰਟ ਇਹਦੇ ਤੇ ਕੀ ਰੁਖ ਲੈਂਦੀ ਹੈ। ਕੱਲ੍ਹ ਦੋਸਤੋ ਸਾਡੇ ਪੰਜਾਬ ਦੇ ਬਹੁਤ ਵੱਡੇ ਆਗੂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ, ਧਰਮ ਯੁੱਧ ਮੋਰਚੇ ਦੇ ਡਿਕਟੇਟਰ ਰਹੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਉਹਨਾਂ ਦਾ ਸ਼ਹੀਦੀ ਦਿਨ ਸੀਗਾ। ਬਾਕੀ ਆਮ ਆਦਮੀ ਪਾਰਟੀ ਨੇ ਵੀ ਮਨਾਇਆ, ਪਰ ਦੋਵੇਂ ਅਕਾਲੀ ਦਲਾਂ ਨੇ, ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਤੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ, ਇਹਨਾਂ ਨੇ ਵੀ ਮਨਾਇਆ। ਦੋਨਾਂ ਨੇ ਇਹਦਾ ਨਾਂ ਸ਼ਹੀਦੀ ਕਾਨਫਰੰਸ ਰੱਖਿਆ। ਹੁਣ ਸਾਡਾ ਸਵਾਲ ਇਹ ਹੈ ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ। ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਕਿ ਵੀ ਜਿਹੜੇ ਸੰਤ ਲੌਂਗੋਵਾਲ ਨੇ, ਇਹਨਾਂ ਨੂੰ ਕੇਂਦਰੀ ਸਰਕਾਰ ਨੇ ਗੁੰਮਰਾਹ ਕੀਤਾ। ਇਹਦਾ ਮਤਲਬ ਹੈ ਵੀ ਉਹ ਸੰਤ ਜੀ ਬਾਰੇ ਜਾਣਦੇ ਹੀ ਨਹੀਂ ਵੀ ਸੰਤ ਜੀ ਗੁੰਮਰਾਹ ਹੋਣ ਯੋਗ ਸੀ ਕਿ ਨਹੀਂ ਸੀ। ਸੰਤ ਜੀ ਦੇ ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਹੈ, ਉਹਦੇ ਤੇ ਤੁਸੀਂ ਰਾਜੀਵ ਗਾਂਧੀ ਦੀ, ਉਸ ਟਾਈਮ ਕਾਂਗਰਸ ਦੀ ਜਿੰਨੀ ਮਰਜ਼ੀ ਨਿੰਦਿਆ ਕਰ ਸਕਦੇ ਹੋ, ਕਿਉਂਕਿ ਉਹਨਾਂ ਨੇ ਉਹਨੂੰ ਲਾਗੂ ਨਹੀਂ ਕੀਤਾ। ਦੂਜਾ ਇਹ, ਉਹਦੀਆਂ ਕਲਾਜ਼ ਬਾਰੇ ਤੁਹਾਡੇ ਤੇ ਸਾਡੇ ਕਈਆਂ ਦੇ ਮਤਭੇਦ ਹੋ ਸਕਦੇ ਆ ਕੁਝ ਗੱਲਾਂ ਦੇ ਉੱਤੇ, ਪਰ ਉਹਨਾਂ ਦੀ ਮਨਸ਼ਾ ਕੀ ਸੀ ਵੀ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਵੱਡੀ ਗਿਣਤੀ ਸਿੱਖ ਹੈ, ਸਾਰਿਆਂ ਦੀ ਜਾਨ ਖਤਰੇ 'ਚ ਲਿਆਂਦੀ ਪਈ ਸੀ ਪੰਜਾਬ ਦੀਆਂ ਇਹਨਾਂ ਘਟਨਾਵਾਂ ਨੇ। ਤੇ ਜਦੋਂ ਉਹ ਸਮਝੌਤਾ ਕੀਤਾ ਤਾਂ ਤਰਾਈ ਦੇ ਸਿੱਖ ਲਾਈਨਾਂ ਬੰਨ੍ਹ ਕੇ ਸੰਤ ਜੀ ਨੂੰ ਮੁਬਾਰਕਬਾਦ ਦੇਣ ਆਏ ਸੀ ਵੀ ਤੁਸੀਂ ਸਾਡੀਆਂ ਜਾਨਾਂ ਬਚਾਤੀਆਂ, ਵੀ ਇਸ ਇਸ ਤਰ੍ਹਾਂ ਦਾ ਹਾਲਤ, ਕਿਉਂਕਿ ਉਹ ਹਾਲਾਤ ਇਸ ਕਿਸਮ ਦੇ ਪੈਦਾ ਕਰ ਦਿੱਤੇ ਸੀਗੇ ਤੇ ਜਿਹੜੇ ਕਿ ਨਹੀਂ ਸੀ ਕਰਨੇ ਚਾਹੀਦੇ, ਉਹ ਵੀ ਮਾੜੀ ਗੱਲ ਸੀ, ਉਹ ਵੀ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਉਹਦੀ। ਤੇ ਦੂਜਾ ਇਹ ਹੈ ਵੀ ਜੇ ਉਹਨੂੰ ਸ਼ਹੀਦ ਕਹਿੰਦੇ ਹੋ ਤਾਂ ਜਿਹਨਾਂ ਨੇ ਸ਼ਹੀਦ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਉਹਦੇ ਵਿੱਚ ਬੈਠੇ ਆ, ਉਹਨਾਂ ਦੀ ਓਟ ਦੇ ਵਿੱਚ ਸੰਤ ਜੀ ਉੱਥੇ ਮੱਥਾ ਟੇਕਦੇ ਆ, ਉਹਨਾਂ ਤੇ ਜਦੋਂ ਉਦੋਂ ਅਟੈਕ ਹੁੰਦਾ ਹੈ, ਉਹ ਜਿਹੜੇ ਅਟੈਕ ਕਰਨ ਵਾਲੇ ਆ ਉਹਨਾਂ ਬਾਰੇ ਮੂੰਹ ਨਹੀਂ ਖੋਲ੍ਹਿਆ, ਦੋਨਾਂ ਨੇ ਨਹੀਂ ਖੋਲ੍ਹਿਆ। ਸੋ ਜਿੰਨਾ ਚਿਰ ਤੁਸੀਂ ਉਹਦੇ ਤੇ ਉਂਗਲ ਨਹੀਂ ਧਰਦੇ, ਸੰਤ ਜੀ ਦੀ ਸ਼ਹੀਦੀ ਤੁਸੀਂ ਐਵੇਂ ਆਪਣੀਆਂ ਰੋਟੀਆਂ ਸੇਕਣ ਲਈ ਬਣਾ ਰਹੇ ਹੋ, ਸੰਤ ਜੀ ਵਰਗੀ ਤੁਹਾਡੇ 'ਚ ਕੋਈ ਗੱਲ ਹੈ ਨਹੀਂ ਗੀ। ਤੀਜੀ ਗੱਲ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਜਦੋਂ ਧਰਮ ਯੁੱਧ ਮੋਰਚਾ ਚੱਲਦਾ ਸੀ, ਰੋਜ਼ਾਨਾ ਉੱਥੇ ਆਪਣੇ ਗੁਰਦੁਆਰਾ ਜਿਹੜੇ ਸਾਹਿਬ ਹੈਗੇ ਆ ਅਕਾਲ ਤਖਤ ਦੇ ਨਾਲ, ਉੱਥੋਂ ਜਿਹੜੇ ਜਥੇ ਜਾਂਦੇ ਸੀ ਗ੍ਰਿਫਤਾਰੀਆਂ ਲਈ, ਉਹਨਾਂ ਨੂੰ ਰੋਜ਼ ਸੰਤ ਹਰਚੰਦ ਸਿੰਘ ਲੌਂਗੋਵਾਲ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਸੰਬੋਧਨ ਕਰਦੇ ਸੀ। ਰੋਜ਼ਾਨਾ ਹੀ ਸੰਤ ਭਿੰਡਰਾਂਵਾਲਾ ਉਹਨਾਂ ਦੇ ਸ਼ਾਂਤੀਪੂਰਨ ਅੰਦੋਲਨ ਦੀ ਨਿੰਦਿਆ ਕਰਦੇ ਸੀ ਤੇ ਲੋਕਾਂ ਨੂੰ ਕਹਿੰਦੇ ਸੀ ਵੀ ਇਹ ਸ਼ਾਂਤੀ ਦੇ ਪੁਜਾਰੀਆਂ ਨੇ ਤੁਹਾਨੂੰ ਮਰਵਾ ਦੇਣਾ। ਤੇ ਰੋਜ਼ਾਨਾ ਹੀ ਉਹਦੀ ਹਾਜ਼ਰੀ ਦੇ ਵਿੱਚ ਸੰਤ ਲੌਂਗੋਵਾਲ ਕਹਿੰਦੇ ਸੀ ਵੀ ਨਹੀਂ, ਸਾਡਾ ਅੰਦੋਲਨ ਸ਼ਾਂਤੀਪੂਰਨ ਰਹੂਗਾ। ਐਡੀ ਵੱਡੀ will power ਵਾਲਾ ਬੰਦਾ, ਤੁਸੀਂ ਉਹਨੂੰ ਕਹਿ ਰਹੇ ਹੋ ਵੀ ਉਹਨੂੰ ਕੇਂਦਰ ਸਰਕਾਰ ਨੇ ਵਰਗਲਾ ਲਿਆ। ਬਹੁਤ ਹੌਲੇ ਬੰਦੇ ਹੋ ਗਿਆਨੀ ਜੀ ਤੁਸੀਂ, ਸੁਖਬੀਰ ਸਿੰਘ ਬਾਦਲ ਜੀ ਤੁਸੀਂ ਵੀ ਬਹੁਤ ਹੌਲੇ ਹੋ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਸਿੱਖਣ ਦੀ ਲੋੜ ਹੈ, ਅੱਜ ਦੇ ਸਮੇਂ 'ਚ ਵੀ ਸਿੱਖਣ ਦੀ ਲੋੜ ਹੈਗੀ ਹੈ। ਤੇ ਲਾਸਟ ਗੱਲ ਦੋਸਤੋ, ਅਸਾਮ ਦੇ ਵਿੱਚ ਜਿਹੜੇ ਉਹਨਾਂ ਨੇ ਹਿਮੰਤ ਬਿਸਵਾ ਸਰਮਾ ਜੀ ਨੇ ਕਿਹਾ ਵੀ ਅਣਜਾਣ ਲੋਕਾਂ ਨੂੰ ਬਿਠਾਓ ਨਾ, ਉੱਥੋਂ ਦੀਆਂ ਜਿਹੜੀਆਂ ਊਬਰ ਓਲਾ ਦੀਆਂ ਜਿਹੜੀਆਂ ਡਰਾਈਵਰਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨੇ ਕਿਹਾ ਵੀ ਜੇ ਅਸਾਮ ਦੇ ਮੁੱਖ ਮੰਤਰੀ ਨੇ ਇਸ ਬਿਆਨ ਨੂੰ ਵਾਪਸ ਨਾ ਲਿਆ, ਸਾਡੇ ਲਈ ਅਣਜਾਣ ਦਾ ਮਤਲਬ ਸਾਡੇ ਤਾਂ ਹਰ ਇੱਕ ਜਿਹੜੀ ਸਵਾਰੀ ਆਉਂਦੀ ਹੈ ਅਣਜਾਣ ਹੈ ਸਾਡੇ ਲਈ ਤਾਂ, ਤੁਸੀਂ ਦੱਸੋ ਅਣਜਾਣ ਦੀ ਕੀ ਡੈਫੀਨੇਸ਼ਨ ਹੈ। ਸੋ ਇਹ ਜਿਹੜਾ ਜੇ ਵਾਪਸ ਨਾ ਲਿਆ ਅਗਸਤ ਦੇ ਅਖੀਰ ਤੱਕ, ਤਾਂ ਅਸੀਂ ਕੰਮ ਠੱਪ ਕਰ ਦਿਆਂਗੇ ਤੇ ਫਿਰ ਇੱਥੇ ਲੋਕਾਂ ਦਾ ਆਉਣਾ ਜਾਣਾ ਦੁੱਭਰ ਹੋ ਜਾਊਗਾ ਤੇ ਹਿਮੰਤ ਬਿਸਵਾ ਸਰਮੇ ਦੀ ਨੱਕ 'ਚ ਦਮ ਕਰ ਦਿਆਂਗੇ। ਇਸ ਤਰ੍ਹਾਂ ਦੀਆਂ ਤੁਸੀਂ ਲੋਕਾਂ ਦੇ ਵਿੱਚ ਪਾਟਕ ਨਹੀਂ ਪਾ ਸਕਦੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।